ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜਦੋਂ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਹੁੰਦੀ ਆ ਤਾਂ ਕਿਹੜੇ ਲੱਛਣ ਆਉਂਦੇ, ਅੱਜ ਅਸੀਂ ਉਹਨਾਂ ਬਾਰੇ ਗੱਲ ਕਰਾਂਗੇ। ਤੇ ਕੈਲਸ਼ੀਅਮ ਦੀ ਕਮੀ ਨੂੰ ਸਰੀਰ 'ਚ ਪੂਰਾ ਕਰਨ ਵਾਸਤੇ ਅਸੀਂ ਘਰੇਲੂ ਕਿਹੜੇ ਤਰੀਕੇ ਵਰਤ ਸਕਦੇ ਹਾਂ, ਕਿਹੜੀਆਂ ਕੁਦਰਤੀ ਚੀਜ਼ਾਂ ਏ ਜਿਹੜੀਆਂ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਦੀਆਂ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਕੈਲਸ਼ੀਅਮ ਸਾਡੇ ਸਰੀਰ ਲਈ ਬੜਾ ਜ਼ਰੂਰੀ ਖਣਿਜ ਆ। ਕੱਲਾ ਜ਼ਰੂਰੀ ਨਹੀਂ ਵੀ ਇਹ ਕੱਲਾ ਹੱਡੀਆਂ ਤੇ ਸਾਡੀਆਂ ਦੰਦਾਂ ਨੂੰ ਮਜ਼ਬੂਤੀ ਦਿੰਦਾ, ਇਹਦੇ ਨਾਲ ਨਾਲ ਇਹ ਸਾਡੀਆਂ ਜਿਹੜੀਆਂ ਨਰਵਜ਼ ਆ ਉਹਨਾਂ ਦੇ ਸਹੀ ਤਰੀਕੇ ਨਾਲ ਫੰਕਸ਼ਨ ਕਰਨ ਵਾਸਤੇ, ਫਿਰ ਦਿਲ ਦੇ ਸਹੀ ਤਰੀਕੇ ਨਾਲ ਪੰਪ ਕਰਨ ਵਾਸਤੇ, ਦਿਲ ਦੇ ਸਹੀ ਫੰਕਸ਼ਨ ਵਾਸਤੇ ਵੀ ਕੈਲਸ਼ੀਅਮ ਦੀ ਬਹੁਤ ਲੋੜ ਪੈਂਦੀ ਆ। ਇਹਦੇ ਨਾਲ ਨਾਲ ਇਹ ਸਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਏ ਉਹਨਾਂ ਨੂੰ ਡਾਇਲੇਟ ਕਰਕੇ ਰੱਖਦਾ ਏ, ਰਿਲੈਕਸ ਕਰਕੇ ਰੱਖਦਾ, ਜਿਹਦੇ ਕਰਕੇ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਕੰਟਰੋਲ 'ਚ ਰਹਿੰਦਾ ਏ। ਦੋਸਤੋ, ਹੁਣ ਅਸੀਂ ਗੱਲ ਕਰਦੇ ਵੀ ਲੱਛਣ ਕਿਹੜੇ ਵੇਖਣ ਨੂੰ ਮਿਲਣਗੇ ਜਦੋਂ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ, ਕਮੀ ਆ ਜਾਂਦੀ ਆ। ਦੋਸਤੋ, ਲੱਛਣਾਂ ਦੇ ਵਿੱਚ ਸਾਨੂੰ ਹਰ ਸਮੇਂ ਥਕਾਵਟ ਰਹਿੰਦੀ ਆ, ਇਹ ਵੀ ਕੈਲਸ਼ੀਅਮ ਦੀ ਕਮੀ ਦਾ ਹੀ ਸੰਕੇਤ ਆ। ਇਹਦੇ ਨਾਲ ਨਾਲ ਸਾਡੇ ਹੱਥ ਪੈਰ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ ਤੇ ਸਾਡੀਆਂ ਲੱਤਾਂ ਦੀਆਂ ਜਿਹੜੀਆਂ ਪਿੰਜਣੀਆਂ ਏ ਉਹਨਾਂ 'ਚ ਵੀ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਏ। ਸਾਡੇ ਕਮਰ ਦਰਦ, ਜੋੜਾਂ 'ਚ ਦਰਦ ਵੀ ਕੈਲਸ਼ੀਅਮ ਦੀ ਕਮੀ ਦਾ ਹੀ ਇੱਕ ਸੰਕੇਤ ਆ। ਇਹਦੇ ਨਾਲ ਨਾਲ ਦੋਸਤੋ, ਸਾਡੀ ਜਿਹੜੀ ਸਕਿਨ ਆ, ਸਾਡੀ ਚਮੜੀ ਵੀ ਸੁੱਕੀ ਰਹਿਣੀ ਸ਼ੁਰੂ ਹੋ ਜਾਂਦੀ, ਡਰਾਈ ਹੋ ਜਾਂਦੀ ਆ ਤੇ ਸਾਡੇ ਵਾਲ ਵੀ ਝੜਨੇ ਸ਼ੁਰੂ ਹੋ ਜਾਂਦੇ ਆ ਤੇ ਸਾਡੇ ਨਹੁੰ ਆ ਜਿਹੜੇ ਉਹ ਟੁੱਟਣੇ ਸ਼ੁਰੂ ਹੋ ਜਾਂਦੇ, ਬੜੇ ਕਮਜ਼ੋਰ ਪੈ ਜਾਂਦੇ ਆ। ਤੇ ਜਿਹੜੀ ਕੈਲਸ਼ੀਅਮ ਦੀ ਕਮੀ ਆ ਇਹਦੇ ਸਾਡੇ ਦਿਮਾਗ ਤੇ ਵੀ ਕਾਫੀ ਇਫੈਕਟ ਪਾਉਂਦੀ ਆ। ਮਰੀਜ਼ ਨੂੰ ਹਮੇਸ਼ਾ ਉਦਾਸੀ ਰਹਿਣੀ ਸ਼ੁਰੂ ਹੋ ਜਾਂਦੀ, ਡਿਪਰੈਸ਼ਨ ਆਉਣ ਲੱਗ ਜਾਂਦਾ। ਇਹਦੇ ਨਾਲ ਨਾਲ ਜਿਹੜਾ ਉਹਦਾ ਮੂਡ ਡਿਸਆਰਡਰ ਆ ਉਹ ਵੀ ਮਤਲਬ ਆ ਜਾਂਦੇ ਆ, ਮੂਡ ਵੀ ਉਹਦਾ ਖਰਾਬ ਰਹਿਣ ਲੱਗ ਜਾਂਦਾ ਏ। ਇਹਦੇ ਨਾਲ ਨਾਲ ਔਰਤਾਂ ਵਿੱਚ ਮਾਹਵਾਰੀ ਆਉਣ ਤੋਂ ਪਹਿਲਾਂ ਜਿਹੜੇ ਲੱਛਣ ਆਉਂਦੇ ਆ ਉਹ ਵੀ ਜ਼ਿਆਦਾ ਦਿਖਾਈ ਦਿੰਦੇ ਆ ਜਦੋਂ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਆ। ਤੇ ਹੱਡੀਆਂ ਤਾਂ ਸਾਡੀਆਂ ਕਮਜ਼ੋਰ ਪੈਣੀਆਂ ਸ਼ੁਰੂ ਹੋ ਹੀ ਜਾਂਦੀਆਂ। ਤੇ ਦੋਸਤੋ, ਜਦੋਂ ਕੈਲਸ਼ੀਅਮ ਦੀ ਕਮੀ ਹੁੰਦੀ ਆ ਤਾਂ ਸਾਡਾ ਸਰੀਰ ਸਾਡੀਆਂ ਹੱਡੀਆਂ ਚੋਂ ਹੀ ਕੈਲਸ਼ੀਅਮ ਨੂੰ ਖਿੱਚਣਾ ਸ਼ੁਰੂ ਕਰ ਦਿੰਦਾ ਏ, ਜਿਹਦੇ ਕਰਕੇ ਸਾਡੀਆਂ ਹੱਡੀਆਂ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ। ਇਹਨਾਂ 'ਚ ਛੋਟੇ-ਛੋਟੇ ਛੇਦ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਨੂੰ ਅਸੀਂ ਆਸਟੀਓਪੋਰੋਸਿਸ ਨਾਂ ਦੀ ਬਿਮਾਰੀ ਕਹਿੰਦੇ ਆ। ਤੇ ਦੋਸਤੋ, ਹੌਲੀ-ਹੌਲੀ ਜਦੋਂ ਇਹਦੀ ਘਾਟ ਜੇ ਅਸੀਂ ਨਾ ਪੂਰਾ ਕਰੀਏ ਤਾਂ ਲੰਮਾ ਸਮਾਂ ਚੱਲਦੀ ਰਹੇ ਤਾਂ ਸਾਡੀਆਂ ਹੱਡੀਆਂ ਗਲਣੀਆਂ ਸ਼ੁਰੂ ਹੋ ਜਾਂਦੀਆਂ, ਜਿਹਨੂੰ ਆਸਟੀਓਮਲੇਸ਼ੀਆ ਨਾਂ ਦੀ ਬਿਮਾਰੀ ਕਿਹਾ ਜਾਂਦਾ ਹੈ, ਤੇ ਸਾਡੀਆਂ ਹੱਡੀਆਂ ਬਹੁਤ ਕਮਜ਼ੋਰ ਹੋ ਜਾਂਦੀਆਂ ਏ। ਦੋਸਤੋ, ਹੁਣ ਜਾਣਦੇ ਵੀ ਕੈਲਸ਼ੀਅਮ ਦੀ ਘਾਟ ਆਉਂਦੀ ਕਿਉਂ ਸਾਡੇ ਸਰੀਰ 'ਚ, ਕਿਹੜੇ ਕਾਰਨ ਬਣਦੇ ਆ। ਸਾਨੂੰ ਹਰ ਰੋਜ਼ ਰੋਜ਼ਾਨਾ ਘੱਟੋ ਘੱਟ ਹਜ਼ਾਰ ਤੋਂ ਬਾਰਾਂ ਸੌ ਐਮ ਜੀ ਦੇ ਕਰੀਬ ਸਾਨੂੰ ਕੈਲਸ਼ੀਅਮ ਦੀ ਲੋੜ ਹੁੰਦੀ ਆ, ਜਿਹੜਾ ਕਿ ਸਾਨੂੰ ਭੋਜਨ ਚੋਂ ਹੀ ਲੈਣਾ ਪੈਂਦਾ ਏ। ਸਾਡਾ ਸਰੀਰ ਖੁਦ ਨਹੀਂ ਇਹਨੂੰ ਬਣਾਉਂਦਾ ਕੈਲਸ਼ੀਅਮ ਨੂੰ। ਪਰ ਦੋਸਤੋ, ਜੇ ਅਸੀਂ ਰੋਜ਼ਾਨਾ ਇੱਕ ਲੀਟਰ ਦੁੱਧ ਪੀਵਾਂਗੇ, ਕਿਉਂਕਿ ਦੁੱਧ ਕੈਲਸ਼ੀਅਮ ਦਾ ਸਭ ਤੋਂ ਵਧੀਆ ਸਰੋਤ ਆ, ਤਾਂ ਹੀ ਸਾਨੂੰ ਕੈਲਸ਼ੀਅਮ ਮਿਲ ਸਕਦਾ ਹੈ। ਕਈ ਲੋਕਾਂ ਨੂੰ ਦੁੱਧ ਤੋਂ ਅਲਰਜੀ ਹੁੰਦੀ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਅਲਰਜੀ ਹੁੰਦੀ ਆ, ਸੋ ਉਹ ਦੁੱਧ ਦਾ ਇੰਨਾ ਸੇਵਨ ਨਹੀਂ ਕਰ ਸਕਦੇ, ਤੇ ਬਾਕੀ ਲੋਕ ਵੀ ਘੱਟੋ ਘੱਟ ਇੱਕ ਲੀਟਰ ਰੋਜ਼ ਦੁੱਧ ਪੀਣਾ ਉਹਨਾਂ ਲਈ ਮੁਸ਼ਕਲ ਹੁੰਦਾ ਹੈ, ਜਿਹਦੇ ਕਰਕੇ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਆ ਜਾਂਦੀ ਆ, ਕਮੀ ਆ ਜਾਂਦੀ ਆ। ਤੇ ਦੋਸਤੋ, ਹੋਰ ਕਾਰਨ ਇਹ ਹੁੰਦਾ ਵੀ ਵੱਧਦੀ ਉਮਰ 'ਚ ਜਦੋਂ ਸਾਡੀ ਉਮਰ ਵੱਧਦੀ ਆ ਤਾਂ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਆ, ਸਾਡੀਆਂ ਹੱਡੀਆਂ ਕੈਲਸ਼ੀਅਮ ਨੂੰ ਛੱਡਣਾ ਸ਼ੁਰੂ ਕਰ ਦਿੰਦੀਆਂ। ਇੱਕ ਤਾਂ ਇਹ ਵੀ ਕਾਰਨ ਕੈਲਸ਼ੀਅਮ ਦੀ ਘਾਟ ਦਾ। ਬਾਕੀ ਔਰਤਾਂ ਵਿੱਚ ਜਦੋਂ ਮੀਨੋਪੌਜ਼ ਆ ਜਾਂਦਾ ਏ, ਮਾਹਵਾਰੀ ਖਤਮ ਹੋ ਜਾਂਦੀ ਆ, ਉਸ ਤੋਂ ਬਾਅਦ ਉਹਨਾਂ ਦੇ ਸਰੀਰ 'ਚ ਕੁਝ ਹਾਰਮੋਨਲ ਇੰਬੈਲੈਂਸ ਹੁੰਦਾ ਏ, ਜਿਹਦੇ ਕਰਕੇ ਜਿਹੜੀ ਕੈਲਸ਼ੀਅਮ ਦੀ ਘਾਟ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਦੋਸਤੋ, ਕੁਝ ਦਵਾਈਆਂ ਵੀ ਅਜਿਹੀਆਂ ਏ ਜਿਹੜੀਆਂ ਕੈਲਸ਼ੀਅਮ ਦੀ ਕਮੀ ਵਾਸਤੇ ਜ਼ਿੰਮੇਵਾਰ ਆ, ਜਿਵੇਂ ਕੁਝ ਸਟੀਰੋਇਡ ਦਵਾਈਆਂ ਹੋ ਗਈਆਂ ਜਾਂ ਜਿਹੜੀਆਂ ਅਸੀਂ ਬੀਪੀ ਤੋਂ ਡਾਈਯੂਰੇਟਿਕ ਲੈਂਦੇ ਆ, ਬਲੱਡ ਪ੍ਰੈਸ਼ਰ ਕੰਟਰੋਲ ਕਰਨ ਵਾਲੀਆਂ ਦਵਾਈਆਂ ਵੀ ਜਿਹੜੀਆਂ, ਉਹ ਵੀ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਕਮੀ ਦਾ ਕਾਰਨ ਬਣਦੀਆਂ ਏ। ਇਹਦੇ ਨਾਲ ਨਾਲ ਜਿਹੜੀਆਂ ਥਾਇਰਾਇਡ ਤੋਂ ਅਸੀਂ ਦਵਾਈਆਂ ਖਾਂਦੇ ਆ, ਉਹ ਵੀ ਕੈਲਸ਼ੀਅਮ ਦੀ ਕਮੀ ਕਰਦੀਆਂ ਏ, ਕੈਲਸ਼ੀਅਮ ਦੀ ਕਮੀ ਦਾ ਕਾਰਨ ਬਣਦੀਆਂ। ਤੇ ਦੋਸਤੋ, ਕਈ ਲੋਕਾਂ 'ਚ ਕਿਡਨੀ ਜਦੋਂ ਉਹਨਾਂ ਦੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ, ਕਿਡਨੀਜ਼, ਗੁਰਦੇ ਖਰਾਬ ਹੋਣੇ ਵੀ ਕੈਲਸ਼ੀਅਮ ਦੀ ਘਾਟ ਦਾ ਕਾਰਨ ਬਣਦੇ ਆ। ਸੋ ਹੁਣ ਗੱਲ ਆਉਂਦੀ ਵੀ ਅਸੀਂ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਿਵੇਂ ਕਰ ਸਕਦੇ ਆ, ਉਹ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਏ ਜਿਹੜੀਆਂ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰਨਗੀਆਂ ਬਿਨਾਂ ਕਿਸੇ ਦਵਾਈ ਤੋਂ। ਦੋਸਤੋ, ਜੇ ਅਸੀਂ ਦੁੱਧ ਤੋਂ ਬਗੈਰ ਹੋਰ ਜਿਹੜੀਆਂ ਚੀਜ਼ਾਂ ਕੈਲਸ਼ੀਅਮ ਦੀ ਕਮੀ ਪੂਰਾ ਕਰਦੀਆਂ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ 'ਚ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਖਸਖਸ ਦੀ। ਦੋਸਤੋ, ਖਸਖਸ ਵਿੱਚ ਜਿਹੜੀ ਕੈਲਸ਼ੀਅਮ ਦੀ ਬੜੀ ਵਧੀਆ ਮਾਤਰਾ ਹੁੰਦੀ ਆ, ਕਹਿ ਲਓ ਵੀ ਦੁੱਧ ਤੋਂ ਤਿੰਨ ਤੋਂ ਚਾਰ ਗੁਣਾ ਵੱਧ ਸਾਨੂੰ ਕੈਲਸ਼ੀਅਮ ਮਿਲਦਾ ਏ। ਜੇ ਸੌ ਗ੍ਰਾਮ ਅਸੀਂ ਖਸਖਸ ਲੈਂਦੇ ਆ ਤਾਂ ਉਹਦੇ ਵਿੱਚ ਸਾਨੂੰ ਘੱਟੋ ਘੱਟ ਚੌਦਾਂ ਸੌ ਅਠੱਤੀ ਐਮ ਜੀ, ਚੌਦਾਂ ਸੌ ਅਠੱਤੀ ਮਿਲੀਗ੍ਰਾਮ ਦੇ ਬਰਾਬਰ ਜਿਹੜਾ ਸਾਨੂੰ ਕੈਲਸ਼ੀਅਮ ਮਿਲ ਜਾਂਦਾ। ਪਰ ਦੋਸਤੋ, ਦੂਜੇ ਪਾਸੇ ਜੇ ਅਸੀਂ ਸੌ ਮਿਲੀਲੀਟਰ, ਸੌ ਐਮ ਐਲ ਦੁੱਧ ਲੈਂਦੇ ਆ ਤਾਂ ਉਹਦੇ ਵਿੱਚ ਸਾਨੂੰ ਸਿਰਫ ਇੱਕ ਸੌ ਅਠਾਈ ਐਮ ਜੀ ਕੈਲਸ਼ੀਅਮ ਮਿਲਦਾ ਹੈ। ਸੋ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਵੀ ਖਸਖਸ ਕਿੰਨੀ ਜਲਦੀ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰੂਗੀ, ਕਿਉਂਕਿ ਰੋਜ਼ਾਨਾ ਜੇ ਸਾਨੂੰ ਕੈਲਸ਼ੀਅਮ ਦੀ ਜਿਹੜੀ ਲੋੜ ਆ ਸਾਡੇ ਸਰੀਰ ਨੂੰ, ਉਹ ਸਾਨੂੰ ਹਜ਼ਾਰ ਤੋਂ ਬਾਰਾਂ ਸੌ ਮਿਲੀਗ੍ਰਾਮ ਜ਼ਰੂਰੀ ਹੁੰਦਾ ਰੋਜ਼ਾਨਾ ਕੈਲਸ਼ੀਅਮ ਲੈਣਾ। ਸੋ ਦੋਸਤੋ, ਅਸੀਂ ਖਸਖਸ ਦੀ ਵਰਤੋਂ ਨਾਲ ਵੀ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ। ਅਖੀਰ ਤੇ ਅਸੀਂ ਇੱਕ ਖਾਸ ਨੁਸਖੇ ਦੀ ਵੀ ਗੱਲ ਕਰਾਂਗੇ ਜਿਹਦੇ ਨਾਲ ਅਸੀਂ ਬੜੀ ਜਲਦੀ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰ ਸਕਦੇ ਹਾਂ। ਤੇ ਦੋਸਤੋ, ਖਸਖਸ ਤੋਂ ਬਾਅਦ ਆਉਂਦੇ ਆ ਬਦਾਮ। ਦੋਸਤੋ, ਬਦਾਮਾਂ ਵਿੱਚ ਵੀ ਕੈਲਸ਼ੀਅਮ ਦੀ ਵਧੀਆ ਮਾਤਰਾ ਹੁੰਦੀ ਆ। ਇਹਦੇ ਨਾਲ ਨਾਲ ਬਦਾਮਾਂ ਦੇ ਵਿੱਚ ਮੈਗਨੀਸ਼ੀਅਮ, ਕਾਪਰ, ਜ਼ਿੰਕ ਵੀ ਬਹੁਤ ਵਧੀਆ ਮਾਤਰਾ 'ਚ ਸਾਨੂੰ ਮਿਲ ਜਾਂਦੇ ਆ। ਬਦਾਮਾਂ ਜਿਹੜਾ ਮੈਗਨੀਸ਼ੀਅਮ ਹੁੰਦਾ ਉਹ ਸਾਡੀ ਖੂਨ ਦੀਆਂ ਨਸਾਂ ਨੂੰ ਤਾਕਤ ਦਿੰਦਾ ਏ। ਬਦਾਮਾਂ 'ਚ ਫਾਸਫੋਰਸ ਦੀ ਮਾਤਰਾ ਵੀ ਵਧੀਆ ਹੋਣ ਕਰਕੇ ਸਾਡੀਆਂ ਹੱਡੀਆਂ ਵੀ ਇਹਦੇ ਨਾਲ ਮਜ਼ਬੂਤ ਬਣੀਆਂ ਰਹਿੰਦੀਆਂ ਏ। ਤੇ ਦੋਸਤੋ, ਬਦਾਮਾਂ 'ਚ ਜ਼ਿੰਕ ਦੀ ਮਾਤਰਾ ਵੀ ਵਧੀਆ ਹੁੰਦੀ, ਜਿਹਦੇ ਕਰਕੇ ਸਾਡੀ ਇਮਿਊਨਿਟੀ ਵੀ ਵਧੀਆ ਰਹਿੰਦੀ ਆ। ਸੋ ਰੋਜ਼ਾਨਾ ਅਸੀਂ ਦਸ ਤੋਂ ਬਾਰਾਂ ਦੀ ਗਿਣਤੀ 'ਚ ਬਦਾਮ ਲੈ ਸਕਦੇ ਆ। ਸੋ ਇਹਨਾਂ ਨੂੰ ਲੈਣ ਦਾ ਵਧੀਆ ਤਰੀਕਾ ਇਹੀ ਆ ਵੀ ਰਾਤ ਨੂੰ ਇਹਨਾਂ ਨੂੰ ਭਿਉਂ ਕੇ ਰੱਖ ਦਿਓ ਤੇ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ ਇਹਨਾਂ ਨੂੰ ਛਿੱਲ ਕੇ ਖਾਣਾ ਏ।
ਇਹ ਬਦਾਮ ਵੀ ਰੋਜ਼ ਬਦਾਮਾਂ ਦਾ ਵੀ ਸੇਵਨ ਕਰਨਾ, ਬੜੀ ਜਲਦੀ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਕਮੀ ਪੂਰੀ ਹੋ ਜਾਂਦੀ ਆ। ਤੇ ਦੋਸਤੋ, ਹੋਰ ਜਿਹੜੀ ਖਾਣ ਵਾਲੀ ਚੀਜ਼ ਆ ਜਿਹਦੇ ਵਿੱਚ ਕੈਲਸ਼ੀਅਮ ਵਧੀਆ ਪਾਇਆ ਜਾਂਦਾ, ਉਹ ਹੈਗੇ ਆ ਤਿਲ। ਚਿੱਟੇ ਦੀ ਬਜਾਏ ਜਿਹੜੇ ਕਾਲੇ ਤਿਲ ਹੁੰਦੇ ਆ, ਉਹਨਾਂ 'ਚ ਕੈਲਸ਼ੀਅਮ ਜ਼ਿਆਦਾ ਵਧੀਆ ਮਾਤਰਾ 'ਚ ਪਾਇਆ ਜਾਂਦਾ ਏ। ਘੱਟੋ ਘੱਟ ਜੇ ਅਸੀਂ ਸੌ ਗ੍ਰਾਮ ਤਿਲ ਲੈਂਦੇ ਆ ਤਾਂ ਉਹਦੇ ਵਿੱਚ ਸਾਨੂੰ ਨੌ ਸੌ ਪਝੱਤਰ ਐਮ ਜੀ ਦੇ ਬਰਾਬਰ ਜਿਹੜਾ ਕੈਲਸ਼ੀਅਮ ਉਹ ਮਿਲ ਜਾਂਦਾ ਏ। ਸੋ ਤਿਲਾਂ ਵਿੱਚ ਵੀ ਕੈਲਸ਼ੀਅਮ ਬੜਾ ਵਧੀਆ ਮਾਤਰਾ 'ਚ ਹੁੰਦਾ ਏ। ਦੋਸਤੋ, ਤਿਲਾਂ ਦਾ ਇਸਤੇਮਾਲ ਕਿਵੇਂ ਕਰ ਸਕਦੇ ਹਾਂ ਅਸੀਂ? ਪਹਿਲਾਂ ਇਹਨਾਂ ਨੂੰ ਰੋਸਟ ਕਰ ਲੈਣਾ ਹੈ, ਕਹਿ ਲਓ ਵੀ ਤਵੇ ਤੇ ਅਸੀਂ ਰੋਸਟ ਕਰਕੇ ਉਸ ਤੋਂ ਬਾਅਦ ਇਹਨਾਂ ਦਾ ਸੇਵਨ ਕਰਨਾ, ਇਹਨਾਂ ਨੂੰ ਭੁੰਨ ਕੇ। ਤੇ ਰੋਜ਼ਾਨਾ ਅਸੀਂ ਇੱਕ ਤੋਂ ਦੋ ਚਮਚੇ ਜੇ ਤਿਲ ਲੈਂਦੇ ਆ ਰੋਜ਼, ਤਾਂ ਇਹਦੇ ਨਾਲ ਵੀ ਬੜੀ ਜਲਦੀ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਘਾਟ ਪੂਰੀ ਹੋ ਜਾਂਦੀ ਆ। ਤੇ ਦੋਸਤੋ, ਜਿਹੜੇ ਸ਼ੀਆ ਦੇ ਬੀਜ ਆਉਂਦੇ ਆ, ਸ਼ੀਆ ਦੇ ਬੀਜਾਂ ਵਿੱਚ ਵੀ ਕੈਲਸ਼ੀਅਮ ਬੜੀ ਵਧੀਆ ਮਾਤਰਾ 'ਚ ਪਾਇਆ ਜਾਂਦਾ ਏ। ਜੇ ਅਸੀਂ ਘੱਟੋ ਘੱਟ ਸੌ ਗ੍ਰਾਮ ਸ਼ੀਆ ਦੇ ਬੀਜ ਲੈਂਦੇ ਆ ਤਾਂ ਉਹਦੇ ਵਿੱਚ ਸਾਨੂੰ ਘੱਟੋ ਘੱਟ ਛੇ ਸੌ ਇਕੱਤੀ ਐਮ ਜੀ ਦੇ ਬਰਾਬਰ ਜਿਹੜਾ ਉਹ ਕੈਲਸ਼ੀਅਮ ਮਿਲ ਜਾਂਦਾ ਏ। ਸੋ ਸ਼ੀਆ ਦੇ ਬੀਜ ਵੀ ਅਸੀਂ ਭਿਉਂ ਸਕਦੇ ਆ ਤੇ ਇਹਨਾਂ ਨੂੰ ਖਾਣ ਤੋਂ ਪਹਿਲਾਂ ਇੱਕ ਘੰਟਾ ਭਿਉਣਾ ਹੈ, ਉਸ ਤੋਂ ਬਾਅਦ ਇੱਕ ਜਾਂ ਦੋ ਚਮਚ ਇਹਨਾਂ ਦੇ ਸੇਵਨ ਕਰਨੇ ਆ। ਅਸੀਂ ਇਹਨਾਂ ਨੂੰ ਦੁੱਧ ਨਾਲ ਵੀ ਲੈ ਸਕਦੇ ਆ ਤੇ ਪਾਣੀ ਨਾਲ ਵੀ ਲੈ ਸਕਦੇ ਆ। ਦੋਸਤੋ, ਹੁਣ ਇੱਕ ਨੁਸਖੇ ਦੀ ਗੱਲ ਕਰਦੇ ਆ ਜਿਹੜਾ ਅਸੀਂ ਰੋਜ਼ਾਨਾ ਅਸੀਂ ਸਵੇਰੇ ਨਿਰਣੇ ਕਾਲਜੇ ਖਾਲੀ ਪੇਟ ਲੈਣਾ ਹੈ ਜਾਂ ਅਸੀਂ ਰਾਤ ਨੂੰ ਵੀ ਲੈ ਸਕਦੇ ਆ। ਉਹਦੇ ਵਿੱਚ ਅਸੀਂ ਸ਼ੀਆ ਦੇ ਬੀਜ, ਖਸਖਸ ਤੇ ਬਦਾਮ ਜਾਂ ਖਸਖਸ ਦੀ ਜਗ੍ਹਾ ਤੁਸੀਂ ਤਿਲ ਵੀ ਲੈ ਸਕਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਹਿ ਲਓ ਵੀ ਇਹਨਾਂ ਦੀ ਜਿਹੜੀ ਮਾਤਰਾ ਹੈ ਉਹ ਪੰਜਾਹ ਗ੍ਰਾਮ ਲੈ ਲਓ ਤੇ ਇਹਨਾਂ ਨੂੰ ਪੀਸ ਲਓ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲਓ ਤੇ ਏਅਰ ਟਾਈਟ ਕੰਟੇਨਰ ਵਿੱਚ ਤੁਸੀਂ ਰੱਖ ਸਕਦੇ ਆ। ਰੋਜ਼ਾਨਾ ਅਸੀਂ ਇਹਨਾਂ ਦਾ ਇੱਕ ਚਮਚਾ ਦੁੱਧ 'ਚ ਮਿਲਾ ਕੇ ਸਵੇਰੇ ਨਿਰਣੇ ਕਾਲਜੇ ਪੀਣਾ ਹੈ, ਕੋਸੇ ਜੇ ਦੁੱਧ 'ਚ। ਦੋਸਤੋ, ਇਹਦਾ ਸੇਵਨ ਕਰਨਾ ਵੀ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਕਮੀ ਬਹੁਤ ਜਲਦੀ ਪੂਰੀ ਹੋ ਜਾਊਗੀ। ਸੋ ਇਹ ਤਾਂ ਸੀਗਾ ਵੀ ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰਦੇ ਆ ਜਿਹੜੇ ਭੋਜਨ ਉਹਨਾਂ ਦੇ ਬਾਰੇ। ਪਰ ਦੋਸਤੋ, ਅਸਲ ਵਿੱਚ ਕੈਲਸ਼ੀਅਮ ਦੀ ਘਾਟ ਤਾਂ ਹੀ ਪੂਰੀ ਹੋਊਗੀ ਜੇ ਸਾਡੇ ਸਰੀਰ 'ਚ ਵਿਟਾਮਿਨ ਡੀ ਵੀ ਵਧੀਆ ਮਾਤਰਾ 'ਚ ਹੋਊਗਾ, ਕਿਉਂਕਿ ਵਿਟਾਮਿਨ ਡੀ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਲਈ ਜ਼ਰੂਰੀ ਹੁੰਦਾ ਏ। ਜੇ ਵਿਟਾਮਿਨ ਡੀ ਨਾ ਹੋਵੇ ਤਾਂ ਕੈਲਸ਼ੀਅਮ ਸੋਖਿਆ ਨਹੀਂ ਜਾਂਦਾ ਸਾਡੇ ਸਰੀਰ 'ਚ। ਸੋ ਵਿਟਾਮਿਨ ਡੀ ਦੀ ਕਮੀ ਵੀ ਕਾਰਨ ਬਣਦੀ ਆ ਕੈਲਸ਼ੀਅਮ ਦੀ ਕਮੀ ਦਾ। ਸੋ ਦੋਸਤੋ, ਵਿਟਾਮਿਨ ਡੀ ਇੱਕ ਤਾਂ ਸਾਨੂੰ ਸੂਰਜ ਦੀ ਰੋਸ਼ਨੀ ਤੋਂ ਵਧੀਆ ਮਿਲਦਾ ਏ। ਕਹਿ ਲਓ ਵੀ ਜੇ ਇੱਕ ਘੰਟਾ ਵੀ ਅਸੀਂ ਸੂਰਜ ਦੀ ਰੋਸ਼ਨੀ 'ਚ ਰਹਿੰਦੇ ਆ ਤਾਂ ਸਾਨੂੰ ਪੂਰੇ ਦਿਨ 'ਚ ਜਿਹੜਾ ਵਿਟਾਮਿਨ ਡੀ ਚਾਹੀਦਾ ਉਹ ਮਿਲ ਜਾਂਦਾ। ਪਰ ਦੋਸਤੋ, ਜਿਵੇਂ ਹੁਣ ਗਰਮੀਆਂ ਪੈ ਰਹੀਆਂ ਏ, ਸੋ ਗਰਮੀਆਂ ਵਿੱਚ ਅਸੀਂ ਧੁੱਪ ਤੋਂ ਬਚਦੇ ਹਾਂ, ਧੁੱਪੇ ਨਹੀਂ ਬੈਠ ਸਕਦੇ। ਸੋ ਅਸੀਂ ਖਾਣ ਵਾਲੀਆਂ ਚੀਜ਼ਾਂ ਤੋਂ ਹੀ ਪੂਰਾ ਕਰਨਾ ਏ। ਸੋ ਇਹ ਸਾਨੂੰ ਮਸ਼ਰੂਮ ਤੋਂ ਮਿਲਦਾ ਵਧੀਆ ਮਾਤਰਾ 'ਚ, ਆਂਡਿਆਂ ਦੀ ਜਿਹੜੀ ਪੀਲੀ ਜਰਦੀ ਆ ਉਹਦੇ 'ਚ ਵੀ ਵਿਟਾਮਿਨ ਡੀ ਦੀ ਮਾਤਰਾ ਵਧੀਆ ਹੁੰਦੀ ਆ। ਇਹਦੇ ਨਾਲ ਨਾਲ ਦੁੱਧ ਤੋਂ ਵੀ ਸਾਨੂੰ ਵਿਟਾਮਿਨ ਡੀ ਮਿਲ ਜਾਂਦਾ ਏ ਤੇ ਫਿਸ਼ ਤੋਂ ਵੀ ਸਾਨੂੰ ਵਿਟਾਮਿਨ ਡੀ ਬੜੀ ਵਧੀਆ ਮਾਤਰਾ 'ਚ ਮਿਲਦਾ ਏ।
ਸੋ ਦੋਸਤੋ, ਕੈਲਸ਼ੀਅਮ ਤੇ ਵਿਟਾਮਿਨ ਡੀ ਦੋਵੇਂ ਹੀ ਬੜੇ ਜ਼ਰੂਰੀ ਖਣਿਜ ਆ ਸਾਡੇ ਸਰੀਰ ਵਾਸਤੇ। ਸਾਡੇ ਸਰੀਰ ਦੇ ਬਹੁਤ ਕੰਮਾਂ ਕਾਰਾਂ 'ਚ ਇਹਨਾਂ ਦਾ ਅਹਿਮ ਰੋਲ ਆ। ਸੋ ਜਦੋਂ ਇਹਨਾਂ ਦੀ ਘਾਟ ਹੁੰਦੀ ਆ ਤਾਂ ਸਾਨੂੰ ਕਹਿ ਲਓ ਵੀ ਕਾਫੀ ਪਰੇਸ਼ਾਨੀਆਂ ਖੜੀਆਂ ਹੋ ਜਾਂਦੀਆਂ ਏ। ਸੋ ਜਿਹੜੇ ਸੰਕੇਤ ਦੱਸੇ ਆ ਤੁਹਾਨੂੰ ਪਿੱਛੇ, ਉਹਨਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਤੁਹਾਡੇ ਸਰੀਰ 'ਚ ਕੈਲਸ਼ੀਅਮ ਦੀ ਕਮੀ ਆ ਰਹੀ ਆ ਜਾਂ ਵਿਟਾਮਿਨ ਡੀ ਦੀ ਘਾਟ ਆ ਰਹੀ ਆ। ਤੇ ਦੋਸਤੋ, ਇਹਦੀ ਕਮੀ ਨੂੰ ਪਤਾ ਕਰਨ ਵਾਸਤੇ ਤੁਸੀਂ ਬਲੱਡ ਟੈਸਟ ਵੀ ਕਰਾ ਸਕਦੇ ਆ, ਉਹਦੇ ਵਿੱਚ ਵੀ ਕਲੀਅਰ ਹੋ ਜਾਂਦਾ ਏ ਵੀ ਸਾਡੇ ਖੂਨ 'ਚ ਜਿਹੜਾ ਕੈਲਸ਼ੀਅਮ ਦਾ ਲੈਵਲ ਆ ਉਹ ਕਿੰਨਾ ਏ। ਤੇ ਇੱਕ ਟੈਸਟ ਹੁੰਦਾ ਏ ਬੋਨ ਡੈਂਸਿਟੀ ਚੈੱਕ ਕਰਨ ਵਾਸਤੇ। ਸੋ ਬੋਨ ਡੈਂਸਿਟੀ ਟੈਸਟ ਵੀ ਅਸੀਂ ਕਰਾ ਸਕਦੇ ਹਾਂ, ਜਿਹਦੇ ਵਿੱਚ ਸਾਡੀਆਂ ਹੱਡੀਆਂ 'ਚ ਪਤਾ ਲੱਗਦਾ ਏ ਵੀ ਕੈਲਸ਼ੀਅਮ ਦੀ ਕਿੰਨੀ ਡੈਂਸਿਟੀ ਆ। ਸੋ ਜੇ ਘੱਟ ਆ ਤਾਂ ਅਸੀਂ ਇਹਨੂੰ ਆਪਦੇ ਭੋਜਨ ਨਾਲ ਵੀ ਪੂਰਾ ਕਰ ਸਕਦੇ ਹਾਂ, ਖਾਣ ਵਾਲੀਆਂ ਅਜਿਹੀਆਂ ਚੀਜ਼ਾਂ ਖਾ ਸਕਦੇ ਹਾਂ ਜਿਹੜਾ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਦੀਆਂ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲ ਸਕੇ, ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।